DA ਮਹਿੰਗਾਈ ਦਾ ਸਾਹਮਣਾ ਕਰਨ ਵਾਸਤੇ, ਮੁਲਾਜ਼ਮਾਂ ਪੈਨਸ਼ਨਰ ਨੂੰ ਰਾਹਤ ਦੇਣ ਵਾਸਤੇ DA ਦੀ ਪ੍ਰੋਵੀਜ਼ਨ ਰੱਖੀ ਹੋਈ ਹੈਗੀ, ਪਰ ਪਿਛਲੇ ਸਰਕਾਰਾਂ ਤੋਂ ਲੈ ਕੇ DA ਸਮੇਂ ਸਿਰ ਨਹੀਂ ਦਿੱਤਾ ਜਾ ਰਿਹਾ। ਉਸ ਨੂੰ ਲਮਕਾ ਕੇ ਦਿੱਤਾ ਜਾਂਦਾ ਤੇ ਡੀ ਲਿੰਕ ਕਰਨ ਦੀ ਸੈਂਟਰ ਨਾਲੋਂ ਕੋਸ਼ਿਸ਼ ਕੀਤੀ ਜਾ ਰਹੀ ਆ। ਜੋ ਮਹਿੰਗਾਈ ਰਾਹਤ ਹੁੰਦੀ ਆ, ਉਹ ਮਹਿੰਗਾਈ ਦਾ ਮੁਕਾਬਲਾ ਕਰਨ ਲਈ ਆ, ਨਾ ਕਿ ਇਹ ਹੈ ਵੀ ਉਹ ਵੀ ਭਵਿੱਖ ਦੇ ਵਿੱਚ ਉਹਨੂੰ ਕੋਈ ਮਿਲੂਗਾ। ਪਰ ਉਹ DA ਤਾਂ ਅਜੇ ਵੀ 250 ਮਹੀਨਿਆਂ ਤੋਂ ਵੱਧ ਦਾ ਮੁਲਾਜ਼ਮਾਂ ਪੈਨਸ਼ਨਰਾਂ ਦਾ ਪਿਆ ਗਾ। ਇਹ ਸਰਕਾਰ ਬਿਲਕੁਲ ਸੰਵੇਦਨਸ਼ੀਲ ਨਹੀਂ ਹੈ। ਮੁਲਾਜ਼ਮ ਜੋ ਪੈਨਸ਼ਨਰ ਨੇ, ਉਹ ਵੱਡੀ ਉਮਰ ਦੇ ਹੋ ਕੇ ਰੱਬ ਨੂੰ ਪਿਆਰੇ ਹੋ ਰਹੇ ਆ, ਪਰ ਉਹਨਾਂ ਨੂੰ ਨਾ ਤਾਂ DA ਦੇ ਬਕਾਏ ਨਸੀਬ ਹੋ ਰਹੇ ਆ ਤੇ ਨਾ ਹੀ ਪੇ ਕਮਿਸ਼ਨ ਦੇ ਬਕਾਏ ਮਿਲ ਰਹੇ ਆ। ਜੋ ਸਰਕਾਰ ਨੇ ਪੇ ਕਮਿਸ਼ਨ ਦੇ ਬਕਾਏ ਦੇਣ ਦੀ ਕਾਂਜੀ ਘੋਲੀ ਆ, ਉਹ ਤਾਂ ਕਹਿੰਦੇ ਤਾਂ ਹੁੰਦੇ ਆ ਵੀ ਬੱਕਰੀ ਦੁੱਧ ਵੀ ਦਿੰਦੀ ਆ ਤੇ ਮੀਂਗਣਾ ਘੋਲ ਕੇ ਦਿੰਦੀ ਆ, ਪਰ ਇਹ ਬੱਕਰੀ ਆ ਜਿਹੜੀ ਸਰਕਾਰ ਨਾਂ ਦੀ, ਆਮ ਆਦਮੀ ਪਾਰਟੀ ਸਰਕਾਰ ਨਾਂ ਦੀ ਬੱਕਰੀ, ਨਾ ਤਾਂ ਇਹ ਦੁੱਧ ਦਿੰਦੀ ਆ, ਮੀਂਗਣਾ ਜ਼ਰੂਰ ਘੋਲਦੀ ਆ। ਇਸ ਕਰਕੇ ਇੰਨੀਆਂ ਮੀਂਗਣਾ ਘੋਲੀਆਂ ਵੀ ਉਸ ਜੋ ਏਰੀਅਰ ਦੇਣਾ ਬਣਦਾ ਸੀ, ਲੋਕਾਂ ਨੂੰ ਚਾਅ ਹੁੰਦਾ ਸੀ ਵੀ 10 ਸਾਲਾਂ ਤੋਂ ਪੇ ਕਮਿਸ਼ਨ ਬਣਨਾ, ਉਹਦਾ ਏਰੀਅਰ ਮਿਲੂਗਾ, ਕੋਈ ਨਾ ਕੋਈ ਮਤਲਬ ਕੋਈ ਘਰ-ਬਾਰ ਪਾਵਾਂਗੇ, ਕਿਸੇ ਬੱਚੇ ਦਾ ਵਿਆਹ ਕਰਾਂਗੇ, ਜਾਂ ਕੋਈ ਮਤਲਬ ਸਾਡੇ ਕੋਈ ਉਹਦੀ FD ਕਰਾਂਗੇ ਵੀ ਭਵਿੱਖ ਲਈ ਉਹਦਾ ਕੋਈ ਹੋਊਗਾ। ਪਰ ਸਰਕਾਰ ਨੇ ਜਮਾਂ ਹੀ ਮਤਲਬ ਇਹਦੇ ਮਾਮਲੇ ਦੇ ਉੱਤੇ ਸੰਗ ਲਾਹ ਦਿੱਤੀ ਆ। 85 ਸਾਲ ਤੋਂ ਉੱਪਰ ਜਿਹੜੇ ਮਹਿਜ 2000 ਮੁਲਾਜ਼ਮ ਪੈਨਸ਼ਨਰ।
ਗੱਲ ਕਰੀ ਵੀ ਹੱਕ ਪਰਾਇਆ ਨਾਨਕਾ ਸੂਰਾ ਉਸ ਗਾਏ, ਗੁਰ ਪੀਰਾ ਮਾਤਾ ਅੰਮ੍ਰਿਤ ਜਾ ਮਰਦਾ ਨਾ ਖਾਏ। ਜੇ ਇਹ ਦੱਸਿਆ ਪਹਿਲੇ ਬਾਦਸ਼ਾਹ ਦਾ ਸਿਧਾਂਤ ਜਾਂ ਗੁਰੂ ਗ੍ਰੰਥ ਸਾਹਿਬ ਦਾ ਦੱਸਿਆ ਸਿਧਾਂਤ ਅਪਣਾਇਆ ਹੁੰਦਾ, ਅੱਜ ਦੂਜਿਆਂ ਦੇ ਹੱਕਾਂ ਉੱਪਰ ਡਾਕੇ ਨਾ ਵੱਜੇ ਹੁੰਦੇ, ਸਾਡੇ ਸਰਕਾਰੀ ਸਕੂਲ, ਸਰਕਾਰੀ ਮਹਿਕਮੇ ਕਾਮਯਾਬ ਹੁੰਦੇ। ਕੋਈ ਸਮਾਂ ਸੀ ਬਿਜਲੀ ਬੋਰਡ ਦੇ ਵਿੱਚ 1,30-35 ਹਜ਼ਾਰ ਮੁਲਾਜ਼ਮ ਸੀ, ਪਰ ਅੱਜ ਮੁਲਾਜ਼ਮ ਘਟ ਕੇ 20 ਜਾਂ 22 ਹਜ਼ਾਰ ਰਹਿ ਗਏ ਨੇ। ਵੀ ਇਹ ਕੀ ਕਾਰਨ ਬਣਿਆ? 220 KV, 11 KV thermal plant ਨਵਾਂ ਲੱਗ ਗਿਆ, ਲਹਿਰ ਮੁਹੱਬਤ ਵਾਲਾ ਜਾਂ ਹੋਰ ਥਰਮਲ ਦੋ ਤਿੰਨ ਨਵੇਂ ਲੱਗ ਗਏ, ਗੋਇੰਦਵਾਲ ਸਾਹਿਬ ਵਾਲਾ ਨਵਾਂ ਲੱਗ ਗਿਆ ਥਰਮਲ। ਪਰ ਇਹ ਦੂਜਿਆਂ ਦੇ ਹੱਕਾਂ ਉੱਪਰ ਡਾਕੇ ਵੱਜ ਰਹੇ ਨੇ। ਕੱਲ੍ਹ ਸੰਗਰੂਰ ਆਪਾਂ ਗਏ ਸੀਗੇ ਵੀ ਜੋ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਜੋ ਸਰਕਾਰ ਜਾਂ ਕੇਂਦਰ ਸਰਕਾਰ ਆ, ਚਾਹੇ ਮਾਨ ਸਰਕਾਰ ਆ, ਉਸ ਪਾਸੇ ਨੂੰ ਧੱਕ ਰਹੀ ਹੈ ਹਰ ਇੱਕ ਮਹਿਕਮੇ ਨੂੰ। ਜੇ ਆਪਾਂ ਥਰਮਲ ਪਲਾਂਟਾਂ ਦੀ ਗੱਲ ਕਰੀਏ, 70% ਜੋ ਮੁਲਾਜ਼ਮ ਆ ਉਹ ਕੱਚੇ ਮੁਲਾਜ਼ਮ ਠੇਕੇਦਾਰਾਂ ਕੋਲ ਕੰਮ ਕਰਦੇ। ਪਰ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ ਵੀ ਕੱਚੇ ਮੁਲਾਜ਼ਮਾਂ ਮੈਂ ਪੱਕੇ ਕਰੂੰਗਾ। ਰੋਪੜ ਥਰਮਲ ਪਲਾਂਟ ਜਦੋਂ ਘੇਰਿਆ ਗਿਆ ਇੱਕ ਵਾਰੀ, ਸਾਹਮਣੇ ਦੀ ਗੱਲ ਆ ਇਹ, ਵੀ ਉਹਨਾਂ ਕੱਚੇ ਮੁਲਾਜ਼ਮਾਂ ਅੱਗੇ ਮੈਂ ਕੱਚਾ ਸ਼ਬਦ ਕੱਟੂੰਗਾ। ਪਰ ਸਰਕਾਰ ਬਣੀ ਨੂੰ ਲਗਭਗ 3 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਅਜੇ ਤੱਕ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਜੋ ਕੱਚੇ ਕਾਮਿਆਂ ਵਿੱਚੋਂ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ ਤੇ 12-12, 13-13 ਹਜ਼ਾਰ ਦੇ ਕੰਮ ਕਰਦੇ ਆ। ਤੇ ਆਉਣ ਵਾਲੇ ਸਮੇਂ ਦੀ ਸਥਿਤੀ ਵੀ ਇਹੀ ਆ, ਕਿਉਂਕਿ ਬਹੁਤ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਪਹਿਲੇ ਪਾਤਸ਼ਾਹ ਸਿਧਾਂਤਾਂ ਦੀ ਗੱਲ ਤਾਂ ਕਰਦਾ ਹੈ ਵੀ ਹੱਕ ਪਰਾਇਆ ਨਾਨਕਾ ਉਹ ਸਰਬ ਸਗਾਏ ਗੁਰ ਪੀਰ ਹਮ ਤਾਂ ਦੇ ਜਾਂ ਮਰਦਾਨਾ ਹੈ ਜਾਂ ਪਰ ਧਨ ਪਰ ਤਨ ਪਰ ਕੀ ਨਿੰਦਾ। ਜੇ ਇਹ ਸਿਧਾਂਤ ਬਣਾਇਆ ਹੁੰਦਾ, ਅੱਜ ਸਾਡੇ ਸਰਕਾਰੀ ਮਹਿਕਮੇ, ਸਰਕਾਰੀ ਥਰਮਲ ਪਲਾਂਟ, ਸਰਕਾਰੀ ਸਕੂਲ ਕਾਮਯਾਬ ਹੁੰਦੇ, ਤਾਂ ਅੱਜ ਸਾਡੇ ਬੱਚਿਆਂ ਨੂੰ ਕੈਨੇਡਾ, ਅਮਰੀਕਾ ਨਹੀਂ ਜਾਣ ਦਿੰਦਾ। ਕਰਦੇ ਬੰਦ।